ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ STAR DAILY PUNJAB WEB NEWS CHANNEL ਤੇ ਮੈਂ ਜਲੰਧਰ ਤੋਂ ਤੁਹਾਡਾ ਆਪਣਾ ਪੱਤਰਕਾਰ ਅਭਿਸ਼ੇਕ ਮੋਦੀ ਤੇ ਮੇਰੇ ਨਾਲ ਕੈਮਰਾਮੈਨ ਅਸ਼ੋਕ ਕੁਮਾਰ ਜੋਸ਼ੀ। ਤੁਹਾਨੂੰ ਦੱਸ ਦਈਏ ਕਿ ਜਲੰਧਰ ਦੇ ਡਿਪਟੀ ਮੇਅਰ ਮਲਕੀਤ ਸਿੰਘ ਸੁਭਾਨਾ ਜੀ ਵੱਲੋਂ ਵਿਕਾਸ ਦੇ ਕਾਰਜ ਬਹੁਤ ਹੀ ਤੇਜ਼ੀ ਨਾਲ ਕਰਵਾਏ ਜਾ ਰਹੇ ਹੈ। ਹਾਲਾਂਕਿ ਕੁਰਸੀ ਸੰਭਾਲੇ ਸਮਾਂ ਥੋੜ੍ਹਾ ਹੀ ਹੋਇਆ ਹੈ, ਪਰ ਵਿਕਾਸ ਦੇ ਕਾਰਜਾਂ ਵਿੱਚ ਤੇਜ਼ੀ ਲਿਆਈ ਗਈ ਹੈ। ਇਸ ਟਾਈਮ ਸਾਡੇ STAR DAILY PUNJAB NEWS ਦੀ ਟੀਮ ਪਹੁੰਚੀ ਹੈ ਅਲੀਪੁਰ ਵਿੱਚ, ਜਿੱਥੇ ਵੋਲਟੇਜ ਦੀ ਕਮੀ ਤੇ ਬਿਜਲੀ ਦੀਆਂ ਤਾਰਾਂ ਨੀਵੀਆਂ ਹੋਣ ਕਰਕੇ ਡਿਪਟੀ ਮੇਅਰ ਮਲਕੀਤ ਸਿੰਘ ਸੁਭਾਨਾ ਜੀ ਵੱਲੋਂ ਅੱਜ ਖੰਭੇ ਲਗਵਾਏ ਜਾ ਰਹੇ ਹੈ। ਪਿੰਡ ਵਾਸੀ ਸਾਡੇ ਨਾਲ ਮੌਜੂਦ ਨੇ, ਦੇਖਦੇ ਹਾਂ, ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ ਹੈ। ਆਓ, ਇਸ ਟਾਈਮ ਸਾਡੇ ਨਾਲ ਪਿੰਡ ਵਾਸੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਸਰ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸਟਾਰ ਡੇਲੀ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਜ ਸਾਡੇ ਪਿੰਡ ਅਲੀਪੁਰ ਨੇੜੇ ਮਿੱਠਾਪੁਰ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਸ਼੍ਰੀਮਤੀ ਰਾਜਵਿੰਦਰ ਕੌਰ ਥਿਆੜਾ ਜੀ, ਹਲਕਾ incharge Jalandhar Cantt improvement trust chairman ਅਤੇ ਜਲੰਧਰ ਨਗਰ ਨਿਗਮ ਦੇ ਡਿਪਟੀ ਮੇਅਰ ਸਰਦਾਰ ਮਲਕੀਤ ਸਿੰਘ ਦਾ ਸਦਕਾ ਅੱਜ ਪਿੰਡ ਅਲੀਪੁਰ 'ਚ ਬੜੇ ਲੰਬੇ ਸਮੇਂ ਤੋਂ ਜੋ ਬਿਜਲੀ ਦੀਆਂ ਤਾਰਾਂ ਥੱਲੇ ਲਟਕਦੀਆਂ ਸੀਗੀਆਂ, ਪਿੰਡ ਵਾਸੀਆਂ ਨੂੰ, ਬੱਚਿਆਂ ਨੂੰ, ਬੁੱਢਿਆਂ ਨੂੰ 24 ਘੰਟੇ ਮੌਤ ਦਾ ਡਰ ਸਤਾਉਂਦਾ ਸੀ। ਅੱਜ ਪਿੰਡ ਵਾਸੀਆਂ ਦੀ ਬੇਨਤੀ ਤੇ ਪਹਿਲ ਦੇ ਆਧਾਰ ਤੇ ਸਾਡੇ ਨਾਲ ਸਾਡੇ ਪਿੰਡ ਵਾਸੀ ਸਾਰੇ ਹੀ ਇੰਨੇ ਖੁਸ਼ ਹਨ ਕਿ ਅੱਜ ਬਿਜਲੀ ਮਹਿਕਮੇ ਵੱਲੋਂ ਖੰਭੇ ਲਗਾਉਣ ਵਾਸਤੇ ਮਹਿਕਮਾ ਭੇਜਿਆ ਗਿਆ। ਹੁਣ ਬਿਜਲੀ ਦਾ ਜਿਹੜਾ ਕੰਮ ਹੈ ਉਹ ਤੇਜ਼ੀ ਨਾਲ ਚੱਲ ਰਿਹਾ ਹੈ, ਖੰਭੇ ਲੱਗ ਰਹੇ ਹਨ। ਜਿਹੜੀਆਂ ਤਾਰਾਂ ਆ ਥੱਲੇ ਡਿੱਗੀਆਂ ਸੀ, ਨੰਗੀਆਂ ਸੀ ਬਹੁਤ ਲੰਬੇ ਸਮੇਂ ਤੋਂ, ਉਹ ਚੱਕੀਆਂ ਜਾਣਗੀਆਂ। ਪਿੰਡ ਵਾਸੀਆਂ ਨੂੰ, ਮੁਹੱਲੇ ਵਾਲਿਆਂ ਨੂੰ ਅੱਜ ਤੋਂ ਬਾਅਦ ਰਾਹਤ ਮਿਲੇਗੀ। ਅਸੀਂ ਸਰਦਾਰ ਮਲਕੀਤ ਸਿੰਘ ਡਿਪਟੀ ਮੇਅਰ ਅਤੇ ਰਾਜਵਿੰਦਰ ਕੌਰ ਥਿਆੜਾ ਜੀ ਆਮ ਆਦਮੀ ਪਾਰਟੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਧੰਨਵਾਦ ਜੀ। ਇਸ ਟਾਈਮ ਸਾਡੇ ਮੌਜੂਦ ਨੇ ਮਿੱਠਾਪੁਰ ਤੋਂ ਸਮਾਜ ਸੇਵਕ ਵੀ ਨੇ ਰਜਿੰਦਰ ਕੁਮਾਰ ਜੀ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਰਜਿੰਦਰ ਜੀ, ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
Thank you ਜੀ, thank you. ਤੁਹਾਡਾ ਬਹੁਤ ਬਹੁਤ ਧੰਨਵਾਦ ਪਹਿਲਾਂ ਤਾਂ ਇੱਥੇ ਆਉਣ ਲਈ ਜੀ।
ਰਜਿੰਦਰ ਜੀ, ਡਿਪਟੀ ਮੇਅਰ ਮਲਕੀਤ ਸਿੰਘ ਸੁਭਾਨਾ ਜੀ ਵੱਲੋਂ ਵਿਕਾਸ ਕਾਰਜ ਬਹੁਤ ਹੀ ਤੇਜ਼ੀ ਨਾਲ ਕਰਵਾਏ ਜਾ ਰਹੇ ਆ।
ਹਾਂ, ਬਿਲਕੁਲ।
ਕੱਲ੍ਹ ਮਿੱਠਾਪੁਰ ਵਿੱਚ ਬਿਜਲੀ ਦੀਆਂ ਤਾਰਾਂ ਜੋ ਕਿ ਨੀਚੇ ਗਿਰੀਆਂ ਸੀਗੀਆਂ, ਖੰਭੇ ਲਗਵਾਏ ਗਏ ਆ, ਲੋਕਾਂ ਦੀ ਸੇਫਟੀ ਨੂੰ ਪਹਿਲ ਦੇ ਆਧਾਰ ਤੇ ਦੇਖਿਆ ਜਾ ਰਿਹਾ ਹੈ। ਇਸ ਉੱਤੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂ, ਸਾਡੇ ਨਾਲ ਜੋ ਉਹਨਾਂ ਨੇ ਮਲਕੀਤ ਸਾਹਿਬ ਨੇ ਵਾਅਦੇ ਕੀਤੇ ਸੀ, ਉਹ ਸਟੈਪ ਬਾਏ ਸਟੈਪ ਪੂਰੇ ਕੀਤੇ ਜਾ ਰਹੇ। ਕੱਲ੍ਹ ਉਹਨਾਂ ਨੇ ਮਿੱਠਾਪੁਰ 'ਚ ਖੰਭੇ ਲਗਵਾਏ ਤੇ ਅੱਜ ਅਲੀਪੁਰ ਦੇ ਵਿੱਚ ਵੀ ਬਹੁਤ ਦੇਰ ਦੀ ਡਿਮਾਂਡ ਸੀ, ਸਰਪੰਚ ਸਾਹਿਬ ਨੇ ਵੀ ਕਰਵਾਇਆ ਸੀ, ਬਹੁਤ ਦੇਰ ਦੀ ਡਿਮਾਂਡ ਸੀ, ਜੋ ਅੱਜ ਵੀ ਉਹਨਾਂ ਨੇ ਮਲਕੀਤ ਸਾਹਿਬ ਨੇ ਪੂਰੇ ਕੀਤੇ। ਤੇ ਅਸੀਂ ਧੰਨਵਾਦ ਕਰਦੇ ਹਾਂ ਬਿਜਲੀ ਬੋਰਡ ਦੇ ਐਸਡੀਓ ਸਾਹਿਬ ਦਾ, ਜੇਈ ਸਾਹਿਬ ਦਾ, ਜਿਨ੍ਹਾਂ ਦੇ ਉਪਰਾਲੇ ਤੇ ਜਿਨ੍ਹਾਂ ਦੇ ਸਦਕੇ ਅੱਜ ਇਹਨਾਂ ਦਾ ਆਪਣੇ ਖੰਭਿਆਂ ਦਾ ਕੰਮ ਪੂਰਾ ਕੀਤਾ ਜਾ ਰਿਹਾ।
ਧੰਨਵਾਦ ਜੀ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਕਿਸ ਤਰ੍ਹਾਂ ਜੋ ਕਿ ਜਲੰਧਰ ਦੇ ਡਿਪਟੀ ਮੇਅਰ ਨੇ ਮਲਕੀਤ ਸਿੰਘ ਸੁਭਾਨਾ ਜੀ, ਹਲਕਾ ਇੰਚਾਰਜ ਮੈਡਮ ਰਾਜਵਿੰਦਰ ਕੌਰ ਥਿਆੜਾ ਜੀ, ਉਹਨਾਂ ਵੱਲੋਂ ਇਲਾਕੇ ਦਾ ਕੰਮ ਕਰਵਾਇਆ ਜਾ ਰਿਹਾ ਹੈ। ਲੋਕਾਂ ਦੀ ਸੇਫਟੀ ਨੂੰ ਪਹਿਲ ਦੇ ਆਧਾਰ ਤੇ ਵੇਖਦੇ ਹੋਇਆਂ, ਜੋ ਕਿ ਬਿਜਲੀ ਦੀਆਂ ਤਾਰਾਂ ਨੀਚੇ ਗਿਰੀਆਂ ਸੀਗੀਆਂ, ਉਹਨਾਂ ਨੂੰ ਵੇਖਦੇ ਹੋਇਆਂ ਅੱਜ ਖੰਭੇ ਲਗਵਾਏ ਜਾ ਰਹੇ ਆ। ਤੁਸੀਂ ਪਿੰਡ ਵਾਸੀਆਂ ਨਾਲ ਅਸੀਂ ਗੱਲਬਾਤ ਕੀਤੀ, ਤੁਸੀਂ ਸੁਣਿਆ ਪਿੰਡ ਵਾਸੀਆਂ ਦਾ ਕੀ ਕਹਿਣਾ ਆ। ਹੋਰ ਖਬਰਾਂ ਦੇਖਣ ਲਈ ਜੁੜੇ ਰਹੋ STAR DAILY PUNJAB ਨਿਊਜ਼ ਦੇ ਨਾਲ। ਧੰਨਵਾਦ। ਇਸ ਸਮੇਂ ਸਾਡੇ ਨਾਲ ਮਿੱਠਾਪੁਰ ਤੋਂ ਸਮਾਜ ਸੇਵਕ ਆਰ.ਕੇ. ਨਾਹਰ ਜੀ ਮੌਜੂਦ ਨੇ, ਕਾਫੀ ਲੰਬੇ ਅਰਸੇ ਤੋਂ ਜਨਤਾ ਦੀ ਸੇਵਾ ਕਰ ਰਹੇ ਨੇ। ਗੱਲਬਾਤ ਕਰ ਲੈਂਦੇ ਆ। ਨਾਹਰ ਸਾਹਿਬ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਜੀ, ਜੋਸ਼ੀ ਸਾਹਿਬ ਦਾ ਤੇ ਅਭੀ ਦਾ।
ਸਰ, ਜਲੰਧਰ ਦੇ ਡਿਪਟੀ ਮੇਅਰ ਮਲਕੀਤ ਸਿੰਘ ਸੁਭਾਨਾ ਜੀ ਹਾਲੇ ਕੁਰਸੀ ਸੰਭਾਲੇ ਥੋੜਾ ਹੀ ਸਮਾਂ ਹੋਇਆ, ਪਰ ਵਿਕਾਸ ਕਾਰਜ ਪੂਰੀ ਤੇਜ਼ੀ ਨਾਲ ਕਰਵਾਏ ਜਾ ਰਹੇ ਆ ਤੇ ਅੱਜ ਤੁਹਾਡੇ ਵੱਲੋਂ ਅਲੀਪੁਰ ਵਿੱਚ ਪਹੁੰਚ ਕੇ ਲੋਕਾਂ ਦੀ ਸੇਫਟੀ ਨੂੰ ਦੇਖਦੇ ਹੋਇਆਂ ਬਿਜਲੀ ਦੇ ਖੰਭੇ ਲਗਵਾਏ ਜਾ ਰਹੇ ਆ, ਇਸ ਉੱਤੇ ਕੀ ਕਹਿਣਾ ਚਾਹੋਗੇ?
ਖੰਭੇ ਸਾਡੇ ਕੱਲ ਮਿੱਠਾਪੁਰ ਚ ਲੱਗੇ ਸੀਗੇ। ਮਲਕੀਤ ਸੁਭਾਨਾ ਡਿਪਟੀ ਮੇਅਰ, ਮੈਡਮ ਰਾਜਵਿੰਦਰ ਕੌਰ ਥਿਆੜਾ, ਸਾਡੇ ਵੱਡੇ ਭਾਜੀ ਦੀਪਕ ਬਾਲੀ ਜੀ, ਉਹਨਾਂ ਦੇ ਸਹਿਯੋਗ ਨਾਲ ਅੱਜ ਅਸੀਂ ਅਲੀਪੁਰ ਦੇ ਵਿੱਚ ਉਹਨਾਂ ਨੇ ਸਾਡੀ ਡਿਊਟੀ ਲਾਈ ਹੈ। ਅਲੀਪੁਰ 'ਚ ਅਸੀਂ ਖੰਭੇ ਲਵਾ ਰਹੇ ਹਾਂ। ਮੇਰੇ ਨਾਲ ਸਿਮਰਨ ਪਾਠਕ ਸਾਹਿਬ, ਰਜਿੰਦਰ ਭਾਜੀ, ਜੋਸ਼ੀ ਭਾਜੀ, ਅਭੀ ਜੀ, ਮੀਡੀਆ ਤੋਂ ਸਾਰੇ ਆਏ ਹੋਏ ਆ ਸੱਜਣ, ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ। ਪਿੰਡ ਵਾਸੀਆਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਦੇ ਸਹਿਯੋਗ ਨਾਲ ਇਹ ਸਾਰਾ ਕੰਮ ਹੋ ਰਿਹਾ।
ਤੇ ਹੋਰ ਐਸੇ ਨਾਹਰ ਸਾਹਿਬ ਕਿਹੜੇ ਕਿਹੜੇ ਕੰਮ ਆ ਜਿਹੜੇ ਆਉਣ ਵਾਲੇ ਦਿਨਾਂ 'ਚ ਤੁਹਾਡੇ ਵੱਲੋਂ ਕਰਵਾਏ ਜਾਣਗੇ?
ਸਟਰੀਟ ਲਾਈਟਾਂ ਦਾ ਕੰਮ ਹੈ, ਸੁਭਾਨਾ ਸਾਹਿਬ ਨੇ ਕਿਹਾ, ਇਹ ਸੜਕਾਂ ਜਿਹੜੀਆਂ ਆ ਉਹਨਾਂ ਦਾ ਕੰਮ ਹੈ। ਸੀਵਰੇਜ ਪੈ ਚੁੱਕਿਆ ਪਿੰਡ ਦੇ ਵਿੱਚ, ਪਾਣੀ ਦਾ ਵੀ ਕੰਮ ਹੋ ਚੁੱਕਿਆ ਆ। ਬਹੁਤ ਤੇਜ਼ੀ ਨਾਲ ਕੰਮ ਕਰਾ ਰਹੇ ਆ ਭਾਜੀ ਹੋਣੀ ਤੇ ਸਾਨੂੰ ਉਹਨਾਂ ਨੇ ਕਿਹਾ ਹੋਇਆ ਕਿ ਤੁਸੀਂ ਅੱਗੇ ਚੱਲ ਕੇ ਕੰਮ ਕਰਾਓ ਤੇ ਅਸੀਂ ਕਰਾ ਰਹੇ ਹਾਂ ਉਹਨਾਂ ਦੇ ਹੁਕਮਾਂ ਦੇ ਨਾਲ।
ਧੰਨਵਾਦ ਜੀ। ਇਹ ਸੀਗੇ ਮਿੱਠਾਪੁਰ ਤੋਂ ਸਮਾਜ ਸੇਵਕ ਆਰ.ਕੇ. ਨਾਹਰ ਜੀ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ, ਕਾਫੀ ਲੰਬੇ ਅਰਸੇ ਤੋਂ ਲੋਕਾਂ ਦੀ ਸੇਵਾ ਵਿੱਚ ਹਾਜ਼ਰ ਸਨ ਤੇ ਇਸੇ ਤਰ੍ਹਾਂ ਇਹ ਆਏ ਦਿਨ ਲੋਕਾਂ ਦੀ ਸੇਵਾ ਕਰਦੇ ਰਹਿੰਦੇ ਨੇ, ਚਾਹੇ ਫਿਰ ਉਹ ਕੋਈ ਸਟਰੀਟ ਲਾਈਟ ਦਾ ਕੰਮ ਹੋਵੇ, ਚਾਹੇ ਸੀਵਰੇਜ ਦਾ ਹੋਵੇ, ਚਾਹੇ ਸੜਕਾਂ ਦਾ ਹੋਵੇ। ਹੋਰ ਖਬਰਾਂ ਦੇਖਣ ਲਈ ਜੁੜੇ ਰਹੋ STAR DAILY PUNJAB ਨਿਊਜ਼ ਦੇ ਨਾਲ। ਮੈਂ ਜਲੰਧਰ ਤੋਂ ਆਪਣਾ ਤੁਹਾਡਾ ਪੱਤਰਕਾਰ ਅਭਿਸ਼ੇਕ ਮੋਦੀ ਤੇ ਮੇਰੇ ਨਾਲ ਕੈਮਰਾਮੈਨ ਅਸ਼ੋਕ ਕੁਮਾਰ ਜੋਸ਼ੀ। ਧੰਨਵਾਦ।